ਹਾਂਜੀ ਦੋਸਤੋ, ਤੁਸੀਂ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੋਈ ਵੀਡੀਓ ਦੇਖੀ ਹੋਵੇਗੀ, ਜਿੱਥੇ ਸਿੱਖ ਨੌਜਵਾਨ ਜੋ ਕਿ ਬੀੜੀਆਂ ਪੀ ਰਿਹਾ ਸੀ, ਜੋ ਕਿ ਇਸ ਨੌਜਵਾਨ ਦੀ nihangparmjitsinghakali ਦੇ ਨਾਲ ਫੋਨ ਤੇ ਗੱਲਬਾਤ ਹੋਈ। ਆਓ ਕੀ ਹੈ ਪੂਰਾ ਮਾਮਲਾ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਹੈਲੋ, ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ, ਕੌਣ ਬੋਲਦਾ ਵੀ?
ਬਾਬਾ ਜੀ, ਉਹ ਮੁੰਡਾ ਜਿਹਦੇ ਨਾਲ ਤੁਸੀਂ ਕਿਹਾ ਗੱਲ ਕਰਨੀ ਹੈ।
ਨਵਰੀਤ ਨਾਂ ਤੇਰਾ?
ਸੌਰੀ ਬਾਬਾ। ਹਾਂਜੀ।
ਮੈਂ ਪਰਮਜੀਤ ਸਿੰਘ ਅਕਾਲੀ ਬੋਲਦਾ ਕਾਕਾ, ਅੰਮ੍ਰਿਤਸਰ ਸਾਹਿਬ ਤੋਂ।
ਠੀਕ, ਸੌਰੀ ਬਾਬਾ ਜੀ, ਗਲਤੀ ਹੋ ਗਈ ਹੈ ਜੀ, ਅੱਗੇ ਤੋਂ ਨਹੀਂ ਹੁੰਦਾ।
ਨਹੀਂ, ਗਲਤੀ ਨਹੀਂ ਹੋ ਗਈ ਤੇਰੇ ਕੋਲੋਂ, ਛਿੱਤਰਾਂ ਵਾਲੇ ਤੁਸੀਂ ਕੰਮ ਕਰਦੇ ਜੇ ਵੈਸੇ। ਸਿੱਖਾਂ ਦਾ ਬੱਚਾ ਵਾ ਤੂੰ
ਹਾਂਜੀ। ਹਾਂਜੀ ਜੀ।
ਤੇ ਸਿਰਾਂ ਦਸਤਾਰ ਸਿਰ ਤੇ ਬੰਨੀ ਆ ਤੇ ਤੂੰ ਕੰਜਰਾ ਪੀਣ ਡਿਆ ਚਵਲਾ, ਬੀੜੀ ਪੀਣ ਡਿਆ ਤੂੰ, ਤੈਨੂੰ ਸ਼ਰਮ ਨਹੀਂ ਤੁਹਾਨੂੰ ਆਉਂਦੀ, ਤੁਹਾਨੂੰ ਭੋਰਾ?
ਨਹੀਂ ਬਾਬਾ ਜੀ, ਮੈਂ ਨਾ ਬਾਬਾ ਜੀ, ਮੈਂ ਨਾ ਸੈਂਟਰ ਕੱਟਿਆ ਮੈਂ ਤੇ ਤਲਪ ਜੀ ਲੱਗਦੀ ਤੇ ਮੈਂ ਤਾਂ ਕਰ ਅੱਗੇ ਤੋਂ ਨਹੀਂ ਪੀਂਦਾ।
ਤੂੰ ਸੈਂਟਰ ਕੱਟਿਆ ਤੇ ਤੂੰ ਸਿਰ ਤੋਂ ਪਰਨਾ ਲਾਹ ਦੇ ਫਿਰ, ਮੂੰਹ ਸਿਰ ਮਨਾਓ ਤੇ ਜੋ ਮਰਜ਼ੀ ਗੂੰ ਖਾਓ ਸਾਡੇ ਵੱਲੋਂ।
ਸੌਰੀ ਬਾਬਾ ਜੀ, ਗਲਤੀ ਹੋ ਗਈ, ਅੱਗੇ ਤੋਂ ਨਹੀਂ ਹੁੰਦਾ।
ਕੀ ਤੁਸੀਂ ਲੋਕਾਂ ਨੂੰ ਸਿੱਖਿਆ ਦਿੰਦੇ ਹੋਗੇ ਵੀ ਦਸਤਾਰਾਂ ਬੰਨ੍ਹ ਕੇ ਟਕਸਾਲੀ ਗੋਲ ਤੇ ਤੁਸੀਂ ਸਿਗਰਟਾਂ ਬੀੜੀਆਂ ਪੀਂਦੇ ਜੇ?
ਬਾਬਾ ਜੀ, ਗਲਤੀ ਹੋ ਗਈ, ਗਾਂਹ ਤੋਂ ਨਹੀਂ ਹੁੰਦੀ, ਮਾਫ਼ ਕਰ ਦਿਓ।
ਅੱਗੇ ਥੋੜਾ ਤੁਹਾਡੇ ਵਰਗੇ ਚਵਲ ਬਦਨਾਮ ਕਰਾਉਣ ਡਿਆ ਪੰਥ ਨੂੰ, ਜਿਹੜਾ ਤੁਸੀਂ ਨਵਾਂ ਕੰਮ ਸ਼ੁਰੂ ਕਰ ਲਿਆ। ਜੇ ਉਹ ਗੰਦ ਖਾਣਾ ਵਾ, ਜੇ ਗਧੀਆਂ ਸੁੰਘਣੀਆਂ ਤਮਾਕੂ ਪੀਣਾ ਵਾ ਤੇ ਮੂੰਹ ਸਿਰ ਮਨਾ ਦੋ, ਮੂੰਹ ਤੇ ਮਨਾਇਆ ਹੀ ਆ।
ਮੈਂ ਛੱਡ ਦੇਣਾ, ਮੈਂ ਬੀੜੀਆਂ ਛੱਡ ਦੇਣਾ। ਉਹ ਬਾਬਾ ਜੀ, ਉਹ ਪਹਿਲਾਂ ਪਹਿਲਾਂ ਕਰਦਾ ਸੀ, ਪਰ ਹੁਣ ਨਹੀਂ ਮੈਂ ਬਾਬਾ ਜੀ ਕਰਦਾ।
ਤੇ ਕਾਕਾ ਵੀ ਦਮਾਲਾ ਕਾਹਤੋਂ ਬੰਨਿਆ ਸਿਰ ਤੇ?
ਸੌਰੀ ਬਾਬਾ ਜੀ, ਗਲਤੀ ਹੋਈ, ਕੰਮ ਤੇ ਜਾਂਦੇ ਆ ਤਾਂ ਬੰਨਿਆ ਬਾਬਾ।
ਆਹ ਤੇ ਕੰਮ ਤੁਹਾਡਾ ਬੜਾ ਸੌਖਾ ਨਾ ਕਾਕਾ, ਵੀ ਮੁੜ ਕੇ ਤੁਸੀਂ ਹੌਲੀ ਮੁੜ ਕੇ ਪੋਲੇ ਜਿਹੇ ਮੂੰਹ ਨਾਲ ਕਹਿੰਦੇ ਗਲਤੀ ਹੋ ਗਈ ਆ। ਜਿਹੜੀ ਵੀਡੀਓ ਨੈਟ ਤੇ ਪਈ ਆ ਤੇ ਜਿਹੜੀ ਥੂ ਥੂ ਹੋਣ ਡਈ ਉਹ।
ਬਾਬਾ ਜੀ, 6 ਮਹੀਨੇ ਹੋ ਗਏ ਮੈਂ ਸੁਧਰਿਆ ਵਾਂ, ਪਹਿਲਾਂ ਹੀ ਹੋ ਗਈ ਵੀਡੀਓ।
ਮੈਨੂੰ ਨਾ 5 ਮਿੰਟ ਦੇ ਵਿੱਚ ਬੰਦੇ ਦੇ ਪੁੱਤਾਂ ਵਾਂਗੂ ਤੇਰੀ ਵੀਡੀਓ ਹੋਣੀ ਚਾਹੀਦੀ ਮਾਫੀ ਦੀ ਪੰਥ ਕੋਲੋਂ। ਮੇਰੇ ਕੋਲ ਨਹੀਂ ਮੰਗਣੀ, ਪੂਰੇ ਪੰਥ ਕੋਲ ਮੰਗਣੀ ਆ ਵੀ ਮੇਰੇ ਕੋਲੋਂ ਗਲਤੀ ਹੋ ਗਈ ਆ ਤੇ ਮੈਂ ਉਸ ਗਲਤੀ ਦੀ ਪੰਥ ਕੋਲ ਮਾਫੀ ਮੰਗਦਾ।
ਠੀਕ ਹੈ ਜੀ।
ਮਾਫ ਕਰਨਾ ਨਹੀਂ ਕਰਨਾ ਉਹ ਪੰਥ ਦੇ ਹੱਥ ਵਿੱਚ ਆ। ਤੇ ਮੇਰੇ ਕੋਲ 2 ਮਿੰਟ 'ਚ ਮੈਨੂੰ ਵੀਡੀਓ ਬਣਾ ਕੇ ਤੇ ਮੇਰੇ ਫੋਨ ਤੇ ਭੇਜ ਦੇ।
ਠੀਕ ਹੈ ਜੀ। ਚਲੋ ਬਾਬਾ ਜੀ, ਮੈਂ ਹੱਥ ਜੋੜ ਕੇ ਬੇਨਤੀ ਹੈ ਮੇਰੀ, ਮੈਂ ਅੱਗੇ ਤੋਂ ਨਹੀਂ ਹੁੰਦਾ ਇਹ ਕੰਮ।
ਚਲੋ ਉਹ ਤੇ ਬਾਅਦ 'ਚ ਵੇਖਦੇ ਆ, ਜਿਹੜੀ ਤੈਨੂੰ ਮੈਂ ਗੱਲ ਕਹੀ ਆ।
ਹਾਂਜੀ ਜੀ।
ਮੈਨੂੰ 2 ਮਿੰਟ ਵਿੱਚ ਤੇਰੀ ਵੀਡੀਓ ਹੋਣੀ ਚਾਹੀਦੀ ਆ।
ਬਾਬਾ ਜੀ, ਵੀਡੀਓ ਹੈ ਹੀ ਨਹੀਂ ਮੇਰੇ ਕੋਲ।
ਕੀ ਆ?
ਵੀਡੀਓ ਮੇਰੇ ਕੋਲ ਹੈ ਹੀ ਨਹੀਂ ਆ ਮੇਰੇ ਫੋਨ 'ਚ।
ਤੈਨੂੰ ਕਹਿਣ ਡਿਆ ਵੀ ਤੂੰ ਵੀਡੀਓ ਬਣਾ ਕੇ ਭੇਜ ਮੈਨੂੰ ਮਾਫੀ ਦੀ,
ਠੀਕ ਆ ਬਾਬਾ ਜੀ।
ਹੁਣੇ ਹੀ ਭੇਜ, ਇਸੇ ਨੰਬਰ ਤੇ WhatsApp ਚੱਲਦਾ ਮੇਰਾ।
ਠੀਕ ਬਾਬਾ ਜੀ।
ਜਿਹੜੀ ਤੂੰ ਗਲਤੀ ਕੀਤੀ, ਗੁਨਾਹ ਕੀਤਾ, ਉਹਦੀ ਪੰਥ ਕੋਲੋਂ ਮਾਫੀ ਮੰਗ ਗੁਰੂ ਸਾਹਿਬ ਕੋਲੋਂ ਤੇ ਮੈਨੂੰ ਵੀਡੀਓ ਬਣਾ ਕੇ ਭੇਜ। ਮਾਫ ਕਰ ਨਹੀਂ ਕਰਨਾ ਉਹ ਪੰਥ ਦੇ ਹੱਥ ਵਿੱਚ ਆ।
ਠੀਕ ਬਾਬਾ ਜੀ।
ਆਹ।
ਹਾਂਜੀ ਦੋਸਤੋ, ਜੋ ਇਹ ਸਿੱਖ ਨੌਜਵਾਨ ਨੇ ਕਰਤੂਤ ਕੀਤੀ ਹੈ ਤੇ ਜੋ ਵੀ nihang singh ਪਰਮਜੀਤ ਸਿੰਘ ਅਕਾਲੀ ਵੱਲੋਂ ਫੋਨ ਤੇ ਇਸ ਨਾਲ ਗੱਲਬਾਤ ਕੀਤੀ ਗਈ ਹੈ ਤੇ ਇਸ ਨੂੰ ਲਾਹਨਤਾਂ ਵੀ ਪਾਈਆਂ ਗਈਆਂ ਨੇ। ਜੋ ਵੀ ਇਹ ਪੂਰੀ ਘਟਨਾ ਵਾਪਰੀ ਹੈ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।